ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਵੀਰ ਸਿੰਘ ਆਪ ਸਭ ਦਾ ਸਿੱਖੀ ਦਾ ਸਤਿਕਾਰ ਚੈਨਲ ਵੱਲੋਂ ਸਵਾਗਤ ਕਰਦਾ ਹਾਂ। ਅੱਜ ਸਾਡੇ ਨਾਲ ਬੜੇ ਹੀ ਪਿਆਰੇ ਸਤਿਕਾਰਯੋਗ ਸੰਤ ਬਾਬਾ ਹਾਕਮ ਸਿੰਘ ਜੀ ਸਰਹਾਲੀ ਸਾਹਿਬ ਸ਼ਿਵਪੁਰੀ ਮੱਧ ਪ੍ਰਦੇਸ਼ ਵਾਲੇ ਆਪ ਸਭ ਨਾਲ ਇਸ ਚੈਨਲ ਦੇ ਮਾਧਿਅਮ ਰਾਹੀਂ ਰੂਬਰੂ ਹੋਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਗੁਰਪ੍ਰੀਤ ਸਾਹਿਬ, ਜ਼ਿਲ੍ਹਾ ਤਰਨਤਾਰਨ, ਪੰਜਾਬ ਵਿਖੇ ਅੱਜ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਯਾਦ ਦੇ ਵਿੱਚ ਗੁਰਮਤਿ ਸਮਾਗਮ ਚੱਲ ਰਿਹਾ ਹੈ। ਇਲਾਕਾ ਨਿਵਾਸੀ ਸੰਗਤਾਂ, ਦੂਰ ਦੁਰਾਡੇ ਤੋਂ ਆਈਆਂ ਸੰਗਤਾਂ, ਜਿਨ੍ਹਾਂ ਨੇ ਇਸ ਸਮਾਗਮ ਦੇ ਵਿੱਚ ਆ ਕੇ ਹਾਜ਼ਰੀਆਂ ਭਰੀਆਂ, ਸਾਰੀਆਂ ਸੰਗਤਾਂ ਦਾ ਗੁਰੂ ਘਰ ਵੱਲੋਂ ਸਭ ਨੂੰ ਜੀ ਆਇਆਂ ਨੂੰ। ਸਤਿਗੁਰੂ ਮਹਾਰਾਜ ਸਭ ਦੀਆਂ ਜਿਹੜੀਆਂ ਹਾਜ਼ਰੀਆਂ ਆਪਣੇ ਚਰਨਾਂ ਵਿੱਚ ਪ੍ਰਵਾਨ ਕਰਨ, ਦਰੋਂ ਘਰੋਂ ਗੁਰਸਿੱਖੀ ਦੀਆਂ ਦਾਤਾਂ ਬਖਸ਼ ਕੇ ਨਿਹਾਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਗਿਆਨੀ ਇਕਬਾਲ ਸਿੰਘ, ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ। ਇਹ ਪਾਵਨ ਸਥਾਨ ਜਿੱਥੇ ਅੱਜ ਅਸੀਂ ਹਾਜ਼ਰੀਆਂ ਭਰ ਰਹੇ ਹਾਂ, ਧੰਨ ਧੰਨ ਸੱਚਖੰਡ ਵਾਸੀ ਬਾਬਾ ਤਾਰਾ ਸਿੰਘ ਜੀ, ਜਿਨ੍ਹਾਂ ਨੇ ਕਾਰ ਸੇਵਾ ਸਰਹਾਲੀ ਸਾਹਿਬ ਆਰੰਭ ਕੀਤੀ, ਸੰਸਥਾਪਕ ਸਨ। ਉਹਨਾਂ ਦੀਆਂ ਬਹੁਤ ਵੱਡੀਆਂ ਮਹਾਨ ਸੇਵਾਵਾਂ। ਉਹਨਾਂ ਤੋਂ ਬਾਅਦ ਉਹਨਾਂ ਦੇ ਛੋਟੇ ਭਰਾ, ਜਿਨ੍ਹਾਂ ਨੂੰ ਮਹਾਂਪੁਰਖਾਂ ਨੇ ਆਪਦੇ ਹੱਥੀਂ ਵਰਸਾਇਆ, ਨਿਵਾਜਿਆ, ਧੰਨ ਧੰਨ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਦੀ ਬਹੁਤ ਵੱਡੀ ਤਪੱਸਿਆ ਤੇ ਕਰਨੀ, ਲਗਾਤਾਰ 20-20, 22-22 ਘੰਟੇ ਇੱਕ ਚੌਂਕੜੇ ਤੇ ਕੀਰਤਨ ਕਰਦੇ ਰਹਿਣਾ, ਬਹੁਤ ਵੱਡਾ ਉਹਨਾਂ ਨਾਮ ਬਾਣੀ ਦਾ ਪ੍ਰਚਾਰ ਕੀਤਾ, ਪ੍ਰਵਾਹ ਚਲਾਇਆ। ਉਹਨਾਂ ਨੇ ਆਪ ਆਪਦੇ ਹੁੰਦਿਆਂ ਹੋਇਆਂ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ ਨੂੰ ਸਾਰੀਆਂ ਸੇਵਾਵਾਂ ਸੌਂਪੀਆਂ, ਜੋ ਧੰਨ ਧੰਨ ਬਾਬਾ ਤਾਰਾ ਸਿੰਘ ਜੀ ਕਾਰ ਸੇਵਾ ਸਰਹਾਲੀ ਸਾਹਿਬ ਦੇ ਨਾਂ ਤੇ ਪੂਰੀ ਦੁਨੀਆ ਦੇ ਵਿੱਚ ਪ੍ਰਗਟ ਹੈ। ਸੋ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਜਿਨ੍ਹਾਂ ਵੱਲੋਂ ਬਹੁਤ ਵੱਡੀਆਂ ਸੇਵਾਵਾਂ ਚੱਲ ਰਹੀਆਂ ਹਨ। ਵਿਸ਼ੇਸ਼ ਕਰਕੇ ਬਾਬਾ ਹਾਕਮ ਸਿੰਘ ਜੀ ਨੇ ਜੋ ਬਹੁਤ ਜ਼ਿਆਦਾ ਹੜ੍ਹ ਨਾਲ ਪ੍ਰਭਾਵਿਤ ਇਲਾਕੇ ਪੰਜਾਬ ਦੇ ਵਿੱਚ ਹੋਏ, ਉਹਨਾਂ ਵਾਸਤੇ 500 ਕਰੋੜ ਰੁਪਏ ਦਾ ਮਹਾਂਪੁਰਖਾਂ ਨੇ ਇਹ ਨਿਸ਼ਾਨਾ ਰੱਖਿਆ ਹੈ ਵੀ ਘੱਟ ਤੋਂ ਘੱਟ ਇੰਨਾ ਖਰਚ ਕਰਕੇ ਸੋ ਬੰਨ੍ਹ ਜਿਹੜੇ ਹਨ ਪੱਕੇ ਕੀਤੇ ਜਾਣਗੇ ਤੇ ਨਾਲ ਜੋ ਜੋ ਸੰਗਤਾਂ ਦਾ ਨੁਕਸਾਨ ਹੋਇਆ ਹੈ, ਜ਼ਮੀਨਾਂ ਨੂੰ ਪੱਧਰਿਆਂ ਕਰਨਾ ਜਾਂ ਬਿਜਾਈ, ਘਰ ਕਈਆਂ ਦੇ ਢਹਿ ਗਏ, ਘਰ ਨਵੇਂ ਬਣਾਉਣੇ। ਸੋ ਦਾਸ ਵੀ ਨਾਲ ਜਾ ਕੇ ਆਇਆ ਹੈ ਇੱਧਰ ਪਿਛਲੇ ਇਲਾਕੇ ਵਿੱਚ, ਜਿੱਥੇ ਮਹਾਂਪੁਰਖਾਂ ਨੇ ਬਹੁਤ ਗਰੀਬ ਘਰ ਜਿਹੜੇ ਸਨ ਗੁਰਸਿੱਖ, ਉਹਨਾਂ ਦੇ ਘਰ ਢਹਿ ਗਏ, ਉਹਨਾਂ ਦੇ ਘਰਾਂ ਦੇ ਨਵੀਂ ਉਸਾਰੀ ਦੇ ਕਾਰਜ ਆਰੰਭ ਕੀਤੇ ਹੋਏ ਹਨ। ਇਧਰ ਰਮਦਾਸ ਵੱਲ ਵੀ, ਇਧਰ ਫਿਰੋਜ਼ਪੁਰ ਵੱਲ ਵੀ, ਪੂਰੇ ਪੰਜਾਬ ਦੇ ਵਿੱਚ ਇਹਨਾਂ ਦੀਆਂ ਸੇਵਾਵਾਂ ਬੜੇ ਵੱਡੇ ਪੱਧਰ ਤੇ ਚੱਲ ਰਹੀਆਂ ਹਨ। ਤੇ ਹੋਰ ਵੀ ਬਹੁਤ ਵੱਡੀਆਂ ਪੰਥਕ ਸੇਵਾਵਾਂ, ਸਕੂਲ, ਕਾਲਜ ਚੱਲ ਰਹੇ ਹਨ, ਵਿੱਦਿਅਕ ਅਦਾਰੇ ਤੇ ਨਾਲ ਗੁਰਮਤਿ ਵਿਦਿਆਲੇ, ਤੇ ਵਿਸ਼ੇਸ਼ ਕਰਕੇ ਜੋ ਬੰਗਲਾਦੇਸ਼ ਹੈ ਢਾਕਾ, ਉੱਥੇ ਗੁਰੂ ਸਾਹਿਬਾਨ ਗੁਰੂ ਨਾਨਕ ਦੇਵ ਜੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬਹੁਤ ਵੱਡੇ ਅਸਥਾਨ ਹਨ, ਜਿੱਥੇ ਕਿ ਕੋਈ ਵੀ ਇੱਕ ਵੀ ਘਰ ਸਿੱਖਾਂ ਦਾ ਨਹੀਂ ਹੈ। ਉੱਥੇ ਮੁੱਖ ਸੱਤ ਗੁਰਦੁਆਰੇ ਨੇ, ਬਾਕੀ ਤਾਂ ਕਈ ਹਨ। ਸੋ ਸਾਰਿਆਂ ਦੀ ਜੋ ਕਾਰ ਸੇਵਾ ਹੈ ਤੇ ਸਾਰਾ ਪ੍ਰਬੰਧ ਉਹ ਮਹਾਂਪੁਰਖ ਬਾਬਾ ਹਾਕਮ ਸਿੰਘ ਜੀ, ਇਹਨਾਂ ਵੱਲੋਂ ਹੀ ਉਹ ਸਾਰਾ ਹੀ ਸੇਵਾ ਚੱਲ ਰਹੀ ਹੈ ਉੱਥੇ। ਤੇ ਲੰਗਰਾਂ ਦੀ ਸੇਵਾ ਵੀ, ਮੁਲਾਜ਼ਮਾਂ ਦੀਆਂ ਤਨਖਾਹਾਂ ਵੀ, ਬਹੁਤ ਵੱਡਾ ਇੱਕ ਲੰਗਰ ਹਾਲ ਉੱਥੇ ਬਣਿਆ, ਰਿਹਾਇਸ਼ੀ ਕਮਰੇ, ਏਸੀ ਕਮਰੇ ਬਣੇ। ਦਾਸ ਨੇ ਆਪ ਜਾ ਕੇ ਉੱਥੇ ਸਾਰਾ ਹਾਜ਼ਰੀ ਭਰੀ ਹੈ, ਦਰਸ਼ਨ ਕੀਤੇ ਹਨ। ਸੋ ਬਹੁਤ ਵੱਡੀਆਂ ਸੇਵਾਵਾਂ ਹਨ ਮਹਾਂਪੁਰਖਾਂ ਦੀ, ਅਦੁੱਤੀ ਸੇਵਾਵਾਂ ਹਨ, ਕਹਿਣ ਤੋਂ ਪਰੇ ਦੀ ਗੱਲ ਹੈ। ਸੋ ਕਿਉਂਕਿ ਭਾਵੇਂ ਬਹੁਤ ਮਹਾਂਪੁਰਸ਼ ਹਨ ਇਸ ਵਕਤ, ਕਾਰ ਸੇਵਾ ਦੀਆਂ ਸੰਪਰਦਾਵਾਂ ਵੀ ਹਨ, ਹੋਰ ਵੀ ਮਹਾਂਪੁਰਸ਼ ਹਨ, ਪਰ ਐਡੀ ਵੱਡੀ ਹਿੰਮਤ ਕਿਸੇ ਨੇ ਨਹੀਂ ਵਿਖਾਈ ਵੀ 500 ਕਰੋੜ ਰੁਪਈਆ ਜੋ ਹੈ ਸੰਗਤਾਂ ਦੀ ਮਦਦ ਵਾਸਤੇ ਇਹ ਖਰਚ ਕਰਨਾ, ਇਹ ਬਹੁਤ ਵੱਡੀ ਇੱਕ ਅਦੁੱਤੀ ਸੇਵਾ ਹੈ। ਆਪਣੇ ਆਪ 'ਚ ਇੱਕ ਵੱਖਰੀ, ਇਹਦਾ ਮੁਕਾਬਲਾ ਕੋਈ ਨਹੀਂ ਅਜੇ ਤੱਕ ਕਰ ਸਕਿਆ। ਇਹ ਧੰਨ ਧੰਨ ਬਾਬਾ ਤਾਰਾ ਸਿੰਘ ਜੀ, ਧੰਨ ਧੰਨ ਬਾਬਾ ਚਰਨ ਸਿੰਘ ਜੀ ਦੀ ਵਿਸ਼ੇਸ਼ ਕਿਰਪਾ ਹੈ ਮੌਜੂਦਾ ਮੁਖੀ ਮਹਾਂਪੁਰਖ ਸ੍ਰੀਮਾਨ ਸੰਤ ਬਾਬਾ ਹਾਕਮ ਸਿੰਘ ਜੀ ਤੇ। ਤੇ ਗੁਰਮਤਿ ਪ੍ਰਚਾਰ ਪ੍ਰਸਾਰ ਵਾਸਤੇ ਵੀ ਬਹੁਤ ਵੱਡੀਆਂ ਸੇਵਾਵਾਂ ਹਨ ਮਹਾਂਪੁਰਖਾਂ ਦੀਆਂ। ਸ਼ਿਵਪੁਰੀ ਮਹਾਰਾਸ਼ਟਰ ਦੇ ਵਿੱਚ, ਮੱਧ ਪ੍ਰਦੇਸ਼ ਵਿੱਚ ਵੀ ਬਹੁਤ ਵੱਡੀਆਂ ਸੇਵਾਵਾਂ ਚੱਲ ਰਹੀਆਂ ਹਨ। ਸੋ ਸਤਿਗੁਰੂ ਜੀ ਦੀ ਕਿਰਪਾ ਹੈ ਇਸ ਸਥਾਨ ਤੇ ਹਰ ਮਹੀਨੇ ਸੰਗਤਾਂ ਆ ਕੇ ਹਾਜ਼ਰੀਆਂ ਭਰਦੀਆਂ ਹਨ। ਤੇ ਵਿਸ਼ੇਸ਼ਤਾ ਇਹ ਹੈ ਵੀ ਗੁਰੂ ਸਾਹਿਬਾਨ ਦੇ ਗੁਰਪੁਰਬਾਂ ਨੂੰ ਸਮਰਪਿਤ ਇਹ ਸਾਰੇ ਸਮਾਗਮ ਹੁੰਦੇ ਹਨ। ਜੋ ਅੱਜ ਦਾ ਸਮਾਗਮ ਸੀ, ਇਹ ਦਸਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਸਮਰਪਿਤ ਸੀ। ਇਸੇ ਤਰ੍ਹਾਂ ਦਸਾਂ ਗੁਰੂਆਂ ਦੇ ਗੁਰਪੁਰਬਾਂ ਨੂੰ ਸਮਰਪਿਤ ਹੀ ਸਾਰੇ ਗੁਰਮਤਿ ਸਮਾਗਮ ਇੱਥੇ ਮਨਾਏ ਜਾਂਦੇ ਹਨ। ਤੇ 1 ਜਨਵਰੀ ਨੂੰ ਬਹੁਤ ਵੱਡਾ ਸਮਾਗਮ ਇੱਥੇ ਮਨਾਇਆ ਜਾਂਦਾ ਹੈ, ਜਿਹਦੇ ਵਿੱਚ ਤਕਰੀਬਨ 10 ਲੱਖ ਤੋਂ ਵੱਧ ਸੰਗਤ ਆਉਂਦੀ ਹੈ। 3-3, 4-4 ਮੀਲ ਤੱਕ ਸੋ ਗੱਡੀਆਂ ਤੇ ਆਉਣਾ ਬੜਾ ਮੁਸ਼ਕਲ ਹੋਏ, ਪਿੱਛੇ ਗੱਡੀਆਂ ਖੜ੍ਹੀਆਂ ਕਰਨੀਆਂ ਪੈਂਦੀਆਂ, ਉਦੋਂ ਤਾਂ ਬਹੁਤ ਵੱਡਾ ਇਕੱਠ ਹੁੰਦਾ ਹੈ। ਸੋ ਫਿਰ ਬੱਚਿਆਂ ਦੀਆਂ, ਗਰੀਬ ਬੱਚਿਆਂ ਦੀਆਂ ਸ਼ਾਦੀਆਂ ਉਹ 2 ਜਨਵਰੀ ਨੂੰ, ਤੇ ਬਹੁਤ ਵੱਡੀਆਂ ਸੇਵਾਵਾਂ ਮਹਾਂਪੁਰਖਾਂ ਦੀਆਂ ਹਨ। ਸੋ ਸਤਿਗੁਰੂ ਜੀ ਰਹਿਮਤ ਕਰਨ, ਬਾਬਾ ਹਾਕਮ ਸਿੰਘ ਜੀ ਨੂੰ ਪੂਰਨ ਦੇਹ ਅਰੋਗਤਾ ਤੰਦਰੁਸਤੀ ਬਖਸ਼ਣ। ਇਸੇ ਤਰ੍ਹਾਂ ਦੇਸ਼, ਕੌਮ, ਪੰਥ ਦੀ ਸੇਵਾ ਚੜ੍ਹਦੀ ਕਲਾ ਦੇ ਨਾਲ ਮਹਾਂਪੁਰਖ ਨਿਭਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।